ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਸਰਗੁਣ ਦੇ ਸਕੂਲ ਹੈਗਾ ਫੰਕਸ਼ਨ ਤੇ ਉੱਥੇ ਅਸੀਂ ਜਾਣਾ ਵਾ, ਤੇ ਕਿਉਂਕਿ ਸਾਰੇ ਹੀ ਮਾਪਿਆਂ ਨੂੰ, ਜਿੰਨੇ ਵੀ ਬੱਚੇ ਸਕੂਲ 'ਚ ਪੜ੍ਹਦੇ ਆ, ਉਹਨਾਂ ਨੂੰ ਸਾਰਿਆਂ ਨੂੰ ਸ- ਸੱਦਿਆ ਵਾ। ਤੇ ਸਰਗੁਣ ਦੇ ਸਕੂਲ ਦਾ ਨਾਮ ਹੈਗਾ ਸ਼ਹੀਦ ਗੰਜ ਪਬਲਿਕ ਸਕੂਲ ਮੁੱਦਕੀ। ਤੇ ਆਪਾਂ ਚੱਲਦੇ ਆ ਤੇ ਬਾਕੀ ਦਿਖਾਉਣੇ ਤੁਹਾਨੂੰ। ਤਿਆਰੀ ਜਿਹੜੀ ਸ਼ਾ- ਅ, ਸਾਰੀ ਹੋ ਗਈ ਆ। ਆ ਸਾਡੀ ਮੇਲਣ ਕਹਿੰਦੀ ਮੈਂ ਵੀ ਜਾਣਾ, ਤੇ ਮੇਲਣ ਸਾਡੀ ਤਿਆਰ ਹੋ ਗਈ ਆ ਬਈ। ਡਰੈਸ ਪਾ ਲਈ ਇਹਨੇ ਪੀਲੇ ਰੰਗ ਦੀ, ਹਨਾ ਪਤਾ ਏ? ਤੇ ਆਹ ਸਿਰ 'ਚ ਕੀ ਸਪਰਿੰਗ ਜਿਹਾ ਲਾਇਆ ਹੋਇਆ ਤੁਹਾਡੇ? ਇਹ ਟਿੱਕਾ ਬੋਲਦੇ ਨੂੰ? ਓਕੇ। ਤੇ ਜੁੱਤੀ ਜਾਤੀ ਨਵੀਂ ਪਾ ਲਈ ਆ ਸਰਗੁਣ ਨੇ। ਤੇ ਹੁਣ ਜਿਹੜੀ ਸਰਗੁਣ ਦੀ ਮੰਮਾ ਵੀ ਕੱਪੜੇ ਕਰੀ ਜਾਂਦੀ ਆ ਪ੍ਰੈਸ। ਲਓ ਜੀ, ਸਰਗੁਣ ਦੀ ਮੰਮਾ ਹੁਣ ਜਿਹੜੇ ਸਰਗੁਣ ਦੇ ਕੱਪੜੇ ਪ੍ਰੈਸ, ਆਪਦੇ ਪ੍ਰੈਸ ਕਰੀ ਜਾਂਦੇ ਕੱਪੜੇ। ਸਰਗੁਣ ਨੂੰ ਤਿਆਰ ਕਰਤਾ ਤੇ ਇਮਾਨ ਸਿੰਘ ਪਿਆ ਸੁੱਤਾ। ਇਹਦੇ ਕੋਲੇ ਘੱਟ ਹੀ ਬੋਲਣਾ, ਇਹਨੇ ਮਿੰਟ ਚ ਉੱਠ ਖੜਨਾ। ਚੱਲ ਆ ਜਾ ਮੇਲਣੇ, ਆ ਜਾਓ ਬਈ। ਬਾਬੇ ਦਾ ਨਾਂ ਲਈ ਜਾਂਦੇ। ਤੇ ਇੱਧਰ ਇਮਾਨ ਨੂੰ ਵੀ ਤਿਆਰ ਕਰਤਾ। ਹੁਣ ਇਮਾਨ ਨੂੰ ਸੁੱਤੇ ਪਏ ਨੂੰ ਉਠਾਇਆ, ਢਾਈ ਘੰਟੇ ਸੌਂ ਗਿਆ ਹਨਾ ਸਰ ਇਮਾਨ ਸਿੰਘ, ਹਨਾ ਪੁੱਤ? ਇਮਾਨੂ, ਓ ਇਮਾਨ ਸਿੰਘ, ਇਹ ਸਾਡਾ ਇਮਾਨ ਸਿੰਘ। ਚਲੋ ਚੱਲ ਗਏ ਸਰਗੁਣ ਫਿਰ। ਲਓ ਬਈ, ਸਰਗੁਣ ਬੈਠ ਗਈ ਮੂਹਰੇ ਤੇ ਆਪਾਂ ਚਲਾਵਾਂਗੇ। ਤੇ ਇਮਾਨ ਸਿੰਘ ਨੂੰ ਵੀ ਹੁਣ ਘਰ ਨੂੰ ਲਾਤਾ ਜਿੰਦਰਾ ਕੇਰਾ। ਚਲੋ, ਹਾਂ ਹਾਂ, ਬਹਿ ਜਾ। ਉਹ ਦੇਖੀ ਮਾਰਿਆ ਢੁੱਡ, ਇਮਾਨ ਸਿੰਘ ਨੇ ਢੁੱਡ ਮਾਰੀ ਪਈ ਹੈ। ਹੁਣ ਅਸੀਂ ਪਹੁੰਚ ਗਏ ਆ ਸਕੂਲ ਦੇ ਸਾਹਮਣੇ ਤੇ ਇੱਧਰਲੇ ਪਾਸੇ ਜਿਹੜੀ ਬਣੀ ਹੋਈ ਆ ਮੋਟਰਸਾਈਕਲਾਂ ਦੀ ਪਾਰਕਿੰਗ, ਤੇ ਇੱਧਰਲੇ ਪਾਸੇ ਆ ਦੋ ਨੰਬਰ ਗੇਟ ਆ। ਤੇ ਹੁਣ ਇੱਧਰਲੇ ਪਾਸੇ ਦੀ ਆਪਾਂ ਚੱਲਦੇ ਹਾਂ ਤੇ ਇੱਧਰਲੇ ਪਾਸੇ ਨੂੰ ਵੀ ਜਿਹੜਾ ਸ਼ਹੀਦਗੰਜ ਗੁਰਦੁਆਰਾ ਸਾਹਿਬ ਤੇ ਨਾਲੇ ਇੱਧਰਲੇ ਪਾਸੇ ਬਹੁਤ ਵੱਡੀ ਪਾਰਕਿੰਗ ਕਾਰਾਂ ਦੀ ਬਣੀ ਹੋਈ ਆ। ਤੇ ਇੱਥੋਂ ਜਿਹੜੀ ਐਂਟਰੀ ਆ ਦੋ ਨੰਬਰ ਗੇਟ ਤੋਂ, ਤੇ ਲੋਕਾਂ ਦਾ ਇਕੱਠ ਜਿਹੜਾ ਵਾਹਵਾ ਬਣਿਆ ਪਿਆ ਵਾ। ਇੱਧਰਲੇ ਪਾਸੇ ਵੇਖੋ ਬਾਈ, ਕਿਉਂਕਿ ਇਕੱਠ ਤਾਂ ਕਿਉਂਕਿ ਇੱਥੇ ਉਹ ਜਿਹੜੇ ਸਕੂਲ ਦੇ ਮਾਂ ਪਿਓ ਦੇ ਜਿਨ੍ਹਾਂ ਦੇ ਕਾਰਡ ਬਣੇ ਹੋਏ ਆ, ਤੇ ਉਹ ਕਾਰਡ ਵੇਖ ਕੇ ਇੱਥੋਂ ਜਿਹੜੇ ਤੇ ਉਹ ਚ ਲੰਘਾਉਂਦੇ ਆ। ਤੇ ਬਾਕੀ ਆਹ ਜਿਹੜੇ ਕੀ ਨਾਂ ਲੈਂਦੇ ਆ ਬਾਊਂਸਰ ਜੇ, ਉਹ ਵੀ ਲੱਗੇ ਹੋਏ ਸੀ। ਤੇ ਇੱਥੋਂ ਆਪਣੀ ਐਂਟਰੀ ਹੋ ਗਈ ਆ। ਤੇ ਇਮਾਨ ਸਿੰਘ ਹੋਣਾ ਨੂੰ ਇੱਥੋਂ ਹੁਣ ਆਪਾਂ ਜਿਹੜਾ ਇੱਧਰ ਲੱਗਾ ਹੋਇਆ ਟੈਂਟ, ਤੇ ਇੱਥੇ ਜਿਹੜਾ ਖਾਣਾ ਪੀਣਾ ਖਵਾਵਾਂਗੇ ਤੇ ਫਿਰ ਆਪਾਂ ਚੱਲਾਂਗੇ ਗਾਂਹ ਫੰਕਸ਼ਨ ਦੇ ਅੰਦਰ। ਤੇ ਲਓ ਜੀ, ਇੱਥੇ ਆ ਗਏ ਆਪਾਂ, ਪਕੌੜੇ ਤੇ ਗੁਲਾਬ ਜਾਮਣਾ ਤੇ ਰਸਗੁੱਲੇ ਇੱਧਰ ਚੱਲੀ ਜਾਂਦੇ ਆ ਤੇ ਆਪਾਂ ਵੀ ਪਾ ਲਿਆਂਦੇ ਆ ਪਲੇਟ ਦੇ ਵਿੱਚ ਤੇ ਐਂ ਰੱਖ ਕੇ, ਕਿਉਂਕਿ ਇੱਕ ਧੁੱਪ ਜਿਹੀ ਆ। ਤੇ ਸਰਗੁਣ ਉੱਧਰਲੇ ਪਾਸੇ ਵਲੇਟੀ ਆਉਂਦੀ ਆ ਪਕੌੜੇ। ਇਹਨੂੰ ਜਿੱਧਰਲੇ ਪਾਸੇ ਆਉਣੇ ਆਪ ਸੇਵਾਦਾਰ ਖੜ੍ਹੇ, ਉੱਧਰਲੇ ਪਾਸੇ ਉਹ ਖੜ੍ਹ ਗਈ ਆ ਤੇ ਕਹਿੰਦੀ ਇੱਧਰਲੇ ਪਾਸੇ ਰੈਲਾ ਆ ਕੰਮ।
ਤੇ ਬਾਕੀ ਲੋਕਾਂ ਦਾ ਇਕੱਠ ਬਾਈ ਤੁਹਾਨੂੰ ਦਿਖ ਹੀ ਰਿਹਾ, ਮਾਂ ਪਿਓ ਜਿਹੜੇ ਸਾਰੇ ਬੱਚੇ ਵੀ ਪਹੁੰਚੇ ਹੋਏ ਆ। ਤੇ ਕਿਉਂਕਿ ਫੰਕਸ਼ਨ ਪਾਰਟੀ ਸੀਗੀ, ਇਹ ਐਨੂਅਲ ਪਾਰਟੀ ਆ, ਤੇ ਇਸੇ ਕਰਕੇ ਜਿਹੜਾ ਸਾਰਾ ਇਕੱਠ ਇੱਥੇ ਕਰਦੇ ਆ।
ਲਓ ਬਾਈ, ਹੁਣ ਅਸੀਂ ਜਿਹੜਾ ਰਾਸ਼ਨ ਪਾਣੀ ਖਾ ਲਿਆ ਵਾ ਹਨਾ, ਹੁਣ ਟੈਟ ਆ ਕੰਮ। ਤੇ ਇਧਰਲੇ ਪਾਸੇ ਹੈਗਾ ਟੈਂਟ ਲੱਗਾ ਹੋਇਆ ਵਾ ਤੇ ਇਹ ਰਸਤਾ ਬਣਿਆ ਹੋਇਆ ਵਾ। ਇਹ ਸਰਗੁਣ ਦੇ ਸਕੂਲ ਦੀਆਂ ਵੈਨਾਂ।
ਫੰਕਸ਼ਨ ਤੇ ਪਹੁੰਚ ਗਏ ਸੀ ਆ ਪਾਰਟੀ ਦੇ ਵਿੱਚ ਜਿੱਥੇ ਚੱਲ ਰਹੀ ਸੀ। ਤੇ ਇੱਥੇ ਪਹਿਲਾਂ ਇਹਨਾਂ ਨੇ ਜਿਹੜਾ ਪ੍ਰਿੰਸੀਪਲ ਸਰ ਨੇ ਜਿਹੜੇ ਬੱਚੇ ਪਹਿਲੇ ਦੂਜੇ ਨੰਬਰ ਤੇ ਆਉਂਦੇ ਆ ਤੇ ਉਹਨਾਂ ਨੂੰ ਇਨਾਮ ਦੇਣੇ ਆ, ਤੇ ਇਸੇ ਕਰਕੇ ਜਿਹੜਾ ਥੋੜ੍ਹਾ ਜਿਹਾ ਮਾਹੌਲ ਸ਼ਾਂਤ ਆ ਤੇ ਲੋਕਾਂ ਦਾ ਇਕੱਠ ਬਹੁਤ ਆ ਬਾਈ ਜੀ। ਤੇ ਹੁਣ ਜਿਹੜਾ ਆਪਣਾ ਡਾਂਸ ਚੱਲ ਪਿਆ ਸੀ, ਕਿਉਂਕਿ ਉਹ ਪ੍ਰੋਗਰਾਮ ਜਿਹੜਾ ਹੋ ਹਟਿਆ ਸੀਗਾ। ਜਿਹੜੇ ਬੱਚਿਆਂ ਨੇ ਭੰਗੜੇ ਦੇ ਵਿੱਚ, ਡਾਂਸ ਦੇ ਵਿੱਚ ਭਾਗ ਲੈਣਾ ਸੀ, ਤੇ ਉਹ ਜਿਹੜਾ ਆਪਦਾ ਬੱਚੇ ਕਰ ਰਹੇ ਆ ਤੇ ਇੱਧਰਲੇ ਪਾਸੇ ਦਿਖਾ ਮਤਲਬ ਆਪਦਾ ਕਰਤੱਵ ਦਿਖਾ ਰਹੇ ਆ, ਜੋ ਵੀ ਉਹਨਾਂ ਦਾ ਹੈ ਨਾ ਕਲਾ ਹੈਗੀ ਆ। ਤੇ ਇੱਥੇ ਜਿਹੜੇ ਬੱਚਿਆਂ ਨੂੰ ਟੈਲੈਂਟ ਆ ਜਿਹੜਾ ਉਹ ਪਛਾਣਿਆ ਜਾਂਦਾ ਵਾ, ਸਾਰਾ ਕੁਛ ਜੋ ਵੀ ਹੈਗਾ ਵਾ, ਨਾਟਕਾਂ ਦੇ ਵਿੱਚ ਵੀ ਭਾਗ ਲੈਂਦੇ ਆ ਤੇ ਖੇਡਾਂ ਦੇ ਵਿੱਚ ਵੀ, ਸਾਰੇ ਮਤਲਬ ਕਾਹੇ ਦੇ ਵਿੱਚ ਇਹ ਸਕੂਲ ਜਿਹੜਾ ਸਭ ਤੋਂ ਅੱਗੇ ਹੈਗਾ ਵਾ ਤੇ ਕਾਫੀ ਪੁਰਾਣਾ ਸਕੂਲ ਆ। ਤੇ ਆਹ ਜਿਹੜੇ ਬੱਚੇ ਆ, ਇਹਨਾਂ ਨੇ ਜਿਹੜਾ ਨਾਟਕ ਕਰਨਾ ਵਾ, ਇਹਨਾਂ ਦੀ ਜਿਹੜੀ ਖੁਦ ਦੀ ਆਵਾਜ਼ ਹੋਊਗੀ ਜਿਹੜੀ ਇਹ ਵੀ ਇੱਥੇ ਚੱਲੀ ਜਾਂਦੀ ਆ। ਤੇ ਆਹ ਬੱਚਿਆਂ ਨੇ ਜਿਹੜਾ ਗਾਣਾ ਗਾਇਆ ਵਾ, ਸ਼ਾਇਦ ਨੁਸਰਤ ਅਲੀ ਖਾਂ, ਫਤਿਹ ਅਲੀ ਖਾਨ ਦਾ ਸ਼ਾਇਦ ਉਹ ਗਾ ਰਹੇ ਆ। ਸਾਨੂੰ ਪੈ ਗਿਆ ਸੀ ਜ਼ਰੂਰੀ ਕੰਮ, ਇਸੇ ਕਰਕੇ ਹੁਣ ਅਸੀਂ ਚੱਲੇ ਹਾਂ ਵਾਪਸ ਘਰ ਨੂੰ। ਤੇ ਬਾਕੀ ਹਜੇ ਕਈ ਲੋਕ ਆ ਰਹੇ, ਕਈ ਜਾ ਰਹੇ ਆ।
ਚਲ ਆ ਜਾਓ ਬਾਈ, ਵੇਖ ਲਿਆ ਫੰਕਸ਼ਨ ਇਹ। ਲਓ ਬਈ, ਇੱਥੇ ਖੜਾ ਸੀ ਮੋਟਰਸਾਈਕਲ ਸਾਡਾ ਤੇ ਹੁਣ ਚੱਲਦੇ ਆ ਘਰ ਨੂੰ। ਘੰਟਾ ਕੁ ਬੈਠੇ ਸੀਗੇ। ਹੁਣ ਕਿੱਥੇ ਆਏ ਸੀ ਓਏ? ਦੀਦੀ ਦੇ ਸਕੂਲ ਆਏ ਸੀਗੇ। ਆ ਦੀਦੀ ਵੇਖੋ ਕੀ ਗੰਦ ਪਾ ਰਹੀ। ਦੀਦੀ ਕੀ, ਦੀਦੀ ਕੀ ਨਹੀਂ ਕੀ ਦੀਦੀ ਕੀ।
ਦੀਦੀ ਕਹਿਣ ਲੱਗੀ ਆਪਦੇ ਆਪ ਤੇ।
ਹੁਣ ਅਸੀਂ ਚੱਲੇ ਆ ਘਰ ਨੂੰ ਤੇ ਫੰਕਸ਼ਨ ਤਾਂ ਹਜੇ ਚੱਲੀ ਜਾਂਦਾ ਸੀ, ਤੇ ਪਰ ਅਸੀਂ ਹੁਣ ਚੱਲੇ ਆ ਘਰ ਨੂੰ।
ਸਾਡਾ ਟਾਈਮ ਹੋ
ਟਾਈਮ ਹੋ ਗਿਆ ਸਾਡਾ ਓਵਰ।
ਬੱਚਿਆਂ ਨੂੰ ਪੱਠੇ ਪਾਉਣ ਦਾ।
ਮੱਝਾਂ ਨੂੰ ਪੱਠੇ ਪਾਉਣੇ ਆ ਜਾ ਕੇ ਲੋਕਾਂ ਨੇ, ਆਪਾਂ ਤਾਂ ਨਹੀਂ ਪਾਉਣੇ ਪਤੰਦਰਾ, ਲੋਕਾਂ ਨੇ ਪਾਉਣੇ ਆ।
ਮੈਂ ਵੀ ਲੋਕਾਂ ਦੀ ਗੱਲ।
ਹਾਂ, ਤੇ ਇਹ ਸਾਰੀ ਜਿਹੜੇ ਪਿੱਛੋਂ ਤੱਕ ਹੈਗੇ ਗੱਡੀਆਂ, ਮੈਨੂੰ ਲੱਗਦਾ ਘੱਟੋ ਘੱਟ ਹੋਊਗੀ ਅੱਠ ਨੌ ਸੌ ਗੱਡੀ ਖੜੀ ਹੈ ਨਾ, ਅੱਠ ਨੌ ਸੌ ਗੱਡੀ ਖੜੀ।
ਜ਼ਿਆਦਾ ਹੀ ਆ।
ਹਾਂ, ਪਿੱਛੇ ਰਹਿ ਗਈ ਪਾਰਕਿੰਗ ਅੱਧੀ। ਤੇ ਆਹ ਇੱਕ ਨੰਬਰ ਗੇਟ ਹੈ ਸਕੂਲ ਦਾ ਤੇ ਆਹ ਹੈਗਾ ਸ਼ਹੀਦਗੰਜ ਗੁਰਦੁਆਰਾ ਸਾਹਿਬ ਦਾ ਗੇਟ ਤੇ ਉਹ ਸਾਹਮਣੇ ਗੁੰਮਟ ਬਣਿਆ ਹੋਇਆ ਤੇ ਇੱਧਰਲੇ ਪਾਸੇ ਕਾਲਜ ਆ ਜਾਂਦਾ ਸਕੂਲ ਦਾ। ਪਹਿਲਾਂ ਆਹ ਹੁੰਦਾ ਸੀ ਬੱਚਿਆਂ ਦਾ ਸਕੂਲ।
ਹਾਈ ਸਕੂਲ ਲੜਕੀਆਂ ਦਾ।
ਹਾਂ, ਤੇ ਇੱਧਰ ਵੀ ਹਜੇ ਪਾਰਕਿੰਗ ਬਣੀ ਪਈ ਅੱਧੀ।
ਸੌ ਡੇਢ ਸੌ ਗੱਡੀ ਤਾਂ ਇੱਧਰ ਹੀ ਇੱਥੇ ਹੀ ਖੜੀ ਹੋਈ ਆ, ਤੇ ਬਾਕੀ ਇੱਧਰ ਬਹੁਤ ਪਿੱਛੇ ਤੇ ਕਰ। ਤੇ ਇੱਧਰ ਹੈਗਾ ਕਾਲਜ। ਹਾਂ, ਇਹ ਵੀ ਕਾਲਜ ਆ। ਇੰਗਲਿਸ਼ ਚ ਕਾਲਜ ਕਹੇ ਜਾਂਦੇ ਆ, ਪੰਜਾਬੀ ਚ ਕਾਲਜ, ਸਿੱਧਾ ਕਾਲਜ ਆ। ਆ ਵੀ ਕਾਲਜ ਆ, ਸ਼ਹੀਦਗੰਜ ਕਾਲਜ ਫਾਰ ਵੂਮੈਨ ਮੁੱਦਕੀ। ਅਸੀਂ ਆ ਗਏ ਆ ਹੁਣ ਘਰੇ। ਸੋ ਇੱਥੇ ਆਪਣੇ ਵਲੌਗ ਦੀ ਸਮਾਪਤੀ ਆ। ਸੋ ਜਿਹੜੇ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਮਿਲਦੇ ਆ ਅਗਲੇ ਅਗਲੇ ਵਲੌਗ ਦੇ ਵਿੱਚ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।